ਤੇ ਸਾਲੇ ਮੈਂ ਇੱਥੇ ਵੀ ਆਇਆ ਸੀ ਨਾ ਜੋ ਤੂੰ ਤਰ ਕਹੇ ਸੀ ਤਾਂ ਆ ਜਮਨਿਕਾ ਪਿੰਡ ਨੂੰ ਭਗਵਾਨ ਤੁਹਾਨੂੰ ਬਹੁਤ ਬਧਾਈਆਂ ਮੇਰੇ ਮੋਟਰ ਵੀ ਖਲ ਰਹਾ ਪਹਤਾ ਹੁੰਦੇ ਹੈ ਗੁਰਦੀ ਨਾਲ ਹੀ ਕਿਹੜਾ ਪਿੰਡ ਮੇਰਾ ਸ਼ੰਨਾ ਹੈ ਅੱਛਾ ਸ਼ੰਨਾ ਆਉਂ ਨਿਕਲਣ ਤੋਂ ਹੋਣਾ ਹੈ ਕੋਈ 20 ਕਿਲੋਮੀਟਰ ਦਾ ਕਹਤੇ ਕੋਈ ਨਹੀਂ ਮੋਟਰਸਲ ਮਦਾ ਪ੍ਰੋਮੋਟਰ ਬਰਬਰ ਕੋ ਤੇ ਆਪਾਂ ਚਾਹੇ ਦੇ ਗਰਲਾਲ ਦੇ ਪਿੰਡ ਹਾਂਜੀ ਗਰਲਾਲ 16 ਗਰਲਾਲ ਸ਼ੰਨਾ ਇੰਟਰਨੈਟੇ ਕਬੱਡੀ ਖੇੜਾ ਹਾਂਜੀ ਇਹ ਆਪਣਾ ਗਮਸਾ ਵੀਰ ਮੱਤਾ ਮਿੰਨੀ ਕੁੱਪਰ ਤੁਸੀਂ ਇਹ ਕੀਤਾ ਪਮਾ ਵੇ ਠੀਕ ਆ ਹਾਂਜੀ ਬੜੇ ਤੀ ਲਾਈ ਮੈਚ ਪੁੱਛ ਕਰਨ ਦੀ ਵਰੀ ਨਾਲ ਹਾਂ ਫਿਰ ਐਕਸ਼ਨ ਹੋਇਆ ਹੈ ਬੜੇ ਐਕਸ਼ਨ ਕਰਦੇ ਰਹਿਣਾ ਵਧੀਆ ਤੜਤਲ ਵਧੀਆ ਤੁਸੀਂ ਖੇਡ ਰਹੇ ਹੋ ਹਾਂਜੀ ਤੇ ਵਧੀਆ ਮੈਚ ਖੇਡਦੇ ਰਹੇ ਤੁਸੀਂ ਹਾਂਜੀ ਇਹ ਹਿਸਾਬ ਲੱਗਿਆ ਜਿੰਨਾ ਤੱਕ ਨਹੀਂ ਮੈਂ ਮੈਚ ਨਹੀਂ ਹੋਣਗੇ ਅੱਜ ਤੱਕ ਮੈਂ ਅਜੇ ਪਤਾ ਹੀ ਕੋਈ ਨਹੀਂ ਕਿੰਨੇ ਖੇਡ ਲਏ ਠੀਕ ਠੀਕ ਹੈ ਇਹ ਵਿੱਚੋਂ ਜੇ ਤੁਸੀਂ ਨਾਲ ਮਿਲ ਕੇ 来 ਨਾ ਆਹ ਥੋੜਾ ਕੰਮ ਘਟ ਗਿਆ ਹੈ ਕਿੱਢ ਜਾਵੇ ਨਾ ਹਾਂ ਹੁਣ ਚਲੋ ਵਧੀਆ ਫਿਰ ਕਿਰਪਾ ਮਾਲਕ ਦੀ ਹਾਂਜੀ ਨਹੀਂ ਹੁਣ ਸੈਟ ਆ ਹਾਂ ਵਧੀਆ ਕਿਢਣ ਦੇ ਹੋ ਜਾਊਗਾ ਹੋਰ ਥੋੜੇ ਦਿਨਾਂ ਤੱਕ ਇਹ ਵੀ ਕਿਰਪਾ ਹੈ ਤੁਸੀਂ ਮਾਲਕ ਦੀ ਵਧੀਆ ਇਹ ਤੇ ਤੋਹਫਾ ਹੈ ਇਹ ਨਾਲ ਥੋੜਾ ਫਰਕ ਪਿਆ ਕਿਉਂ ਨਾ 1 ਲੱਖ 60 ਲੱਗੀਆਂ ਨਹੀਂ 60 ਚਾਦੀ ਲੱਗੀਆਂ ਕਿਵੇਂ ਠੀਕ ਆ ਠੀਕ ਆ ਇਹਦੇ ਲਾਕੇ 60 ਹੀ ਠੀਕ ਠੀਕ ਲੱਗੀਆਂ ਇਹ ਰੈਸਟ ਕਰਦੇ ਹੁਣ ਖੇਡੂਗਾ ਨਾ ਥੋੜੇ ਟਾਈਮ ਤੱਕ ਹਾਂ ਹਾਂ ਆ ਕਰਕੇ ਆ ਚਲੋ ਸੱਟਾਂ ਪਿਟਾਂ ਹਾਂਜੀ ਇੱਕ ਵੱਡੀਆਂ ਪਹਿਲਾਂ ਹੁੰਦੀਆਂ ਪੰਜਾਂ ਬਾਅਦ ਚ ਸਾਰੇ ਡਰੀ ਜਣੇ ਕਿ ਜਪੀ ਸਾਰੇ ਆ ਵੀਰਾਂ ਦੇ ਹਾਂਜੀ ਖੇਡਦੇ ਵਧੀਆ ਲੱਗਦੇ ਸਹੀ ਗੱਲ ਜੀ ਸਹੀ ਗੱਲ ਵੀ ਆਛੇਰਾ ਵੀਰਾ ਕੋਟਿਆ ਆ ਜਾ ਤੁਸੀਂ ਵਿੱਚ ਆ ਇੱਧਰ ਆ ਜੀ ਇੱਧਰ ਆਓ ਕਿੰਗਾ ਨਾਮ ਤੇ ਆ ਕੇ ਆਛਾ ਜੀ ਪਸੀ ਭੰਦੀ ਅੱਜ ਆ ਪਾਏ ਗਰਲਾਸ ਵਾਲ ਦੇ ਪਿੰਡ ਹਾਂ ਥੋੜਾ ਛੋਟੇ ਦੇਗੇ ਹਾਂ ਗਰਲਾ ਛੋਟਾ ਜਿੱਜਾ ਸੁਖਮਣ ਹੈ ਨਾ ਸਹੀ ਗੱਲ ਕਿ ਲਈ ਦੇ ਹਾਂ ਨਹੀਂ ਇਹ ਸੁਖਮਣ ਹੋਈਆਂ ਵੱਟੀਆਂ ਪਾਉਂਦਾ ਹੈ ਤਿੰਨ ਕਲਾ ਵੇਖਿਆ ਤੁਸੀਂ ਗੇਟ ਦੇ ਹਾਂਜੀ ਮਨੇ ਬੰਦੇਨ ਸੁਖਮਣੀ ਲੈ ਕੇ ਤੁਰਿਆ ਸੁਖਮਣੀ ਲੈ ਕੇ ਆਪਾਂ ਤੇ ਬਹੁਤ ਮੁੰਨਾਂ ਲਈ ਰਿਹਾ ਐ ਮਰਸਨ ਸਭ ਤੋਂ ਜਿਆਦਾ ਖੇਡੇ ਗਰਨਾਰ ਸੁਪਾਣਾ ਤੇ ਮੈਂ ਬਹੁਤ ਮੈਚ ਠੀਕ ਠੀਕ ਆ ਮਨ ਕੇ ਤੇ سٹਾਰਟ ਕੀ ਨਾ ਜਿਆਦੇ ਉਹਦੇ ਨਾਲ ਕੀਤੇ ਹਾਂ ਗਰਲਾਲ ਤੇ ਸ਼ੁਰੂ ਕਰਦੇ ਹਾਂ ਜਿਆਦਾ ਮੈਂ ਥੋੜੇ ਜਿਹੜਾ ਦੀ ਰਹਿੰਦਾ ਟੀਮ ਚ ਰਿਹਾ 2-3 ਸਾਲ ਬਾਅਦ ਸਮੂਹ ਬਣ ਨਹੀਂ ਰਿਹਾ ਬਸ ਸਮਾ ਨਾਲ ਹੀ ਉਹ ਜਿਆਦਾ ਹੀਰਾ ਬੰਦਾ ਸੀ ਨਾ ਮੜ ਕੇ ਬਾਹਰ ਉਹ ਬੰਦੇ ਨੇ ਬੜੇ ਬੰਦੇ ਨੇ ਸਪੋਰਟ ਕੀਤੀ ਐਵੇਂ ਕਹੀ ਜਾਈਏ ਨਾ ਪਲੇਅਰ ਤੇ ਪਲੇਅਰ ਜਿਹੜਾ ਹੋਰ ਉਹ ਕਹਿੰਦੇ ਨੇ ਵੀ ਚੰਗੇ ਬੰਦੇ ਦੀ ਥਾਲੀ ਜ਼ਿੰਦਗੀ ਘੱਟ ਹੁੰਦੀ ਹੈ ਹਾਂ ਸਹੀ ਗੱਲ ਹੈ ਵੀਰ ਪਲੇਅਰ ਤੇ ਚੰਗੇ ਜਿਹੜਾ ਪਲੇਅਰ ਆ ਨਾ ਮਾਂ ਮਾਵੀਰ ਹੋਣੀ ਮਾਂ ਵੀਰ ਹੋਣੀ ਜਿੰਨੇ ਚੰਗੇ ਪਲੇਅਰ ਸਾਰਿਆਂ ਦੀ ਉਮਰ ਇਹਨਾਂ ਚੋਂ ਦੂਜੇ ਵੀ ਵਧੀਆ ਪਲੇਅਰ ਤੇ ਚੰਗੇ ਬੰਦਾ ਇਨਸ ਮਨ ਮਾ ਵੀ ਰਿਦਾਂਦਾ ਸੀ ਉਹਨੂੰ ਪਤਾ ਨਹੀਂ ਕਿ ਚੱਲ ਸ਼ੇਰਾ ਘਰ ਆ ਜੇ ਮਰ ਸਰਚ ਮੈਂ ਰਹਿ ਕੇ ਤੇ ਉਹਨੇ ਫੋਨ ਕਰਕੇ ਕਹਿੰਦਾ ਸ਼ੇਰਾ ਕਿੱਦਾਂ ਮਨ ਲੱਗੇ ਨਵਾਂ ਉੱਠੰਦੇ ਆ ਨਵਾਂ ਉੱਠਣਾ ਹਾਂ ਵੀ ਜਿਹੜੇ ਖੇਡਣਾ ਬੜੀ ਸਪੋਰਟ ਕਰਦਾ ਸੀ ਗੱਲ ਬੜੇ ਸਾਰੇ ਨਾ ਪਲੇਅਰ ਹੀ ਨਾਲ ਲਿਆਉਣੇ ਸਾਰੇ ਨਾਲ ਤੇ ਗੱਲਾਂ ਜਾ ਰਹੀਆਂ ਨੇ ਬੰਦੇ ਦੀਆਂ ਜਿੱਦਾਂ ਪਲੇਅਰ ਤੇ ਪਲੇਅਰ ਵਰਗਾ ਬਣ ਜਾਂਦਾ ਹੈ ਇਨਸਾਨ ਉਹਦੇ ਵਰਗਾ ਇਨਸਾਨ ਜਿਹੜਾ ਇੱਕ ਇਨਸਾਨ ਉਹ ਉਹਦੀ ਦੂਜਾ ਬੰਦਾ ਕਾਪੀ ਨਹੀਂ ਕਰ ਸਕਦਾ ਨਹੀਂ ਨਹੀਂ ਕਰ ਸਕਦਾ ਸਹੀ ਗੱਲ ਆ ਕਰਨ ਦੀ ਕੋਸ਼ਿਸ਼ ਕਰਦੇ ਏਦਾਂ ਗੱਲਾਂ ਬਾਤਾਂ ਨਾ ਪਰ ਅੰਦਰੋਂ ਨਹੀਂ ਹੁੰਦੀ ਅੰਦਰੋਂ ਨਹੀਂ ਹੁੰਦੀ ਸਹੀ ਗੱਲ ਜੇ ਗੱਲ ਕਰੀਏ ਤੇ ਆਪਾਂ ਸੁਖਮੰਦੀ ਗੱਲ ਕਰਦੇ ਆਪਾਂ ਨਾ ਜਿੱਦਾਂ ਕਿ ਇਹ ਨਹੀਂ ਇਕੱਲਾ ਆਪਣੇ ਮੱਝ ਜ ਸਾਰੇ ਸਾਰੇ ਪੰਜਾਬ ਵਿੱਚ ਗੱਲ ਕਰੀਏ ਨਾ ਸਾਰੇ ਵਦਾਈ ਪੂਰੇ ਟੀ ਸਾਰੇ ਆ ਤੇ ਉਹਨਾਂ ਬਾਹਰ ਬੜੇ ਕਾਫੀ ਘੜੇ ਮੁੰਡਿਆਂ ਨਾ ਉਹਦਾ ਹੀ ਨਾ ਸੁਖਮੰਨੂ ਕਰੀ ਹਰਿਆਣੇ ਲੈ ਕੇ ਖੇਡਣ ਅੱਛਾ ਹਰਿਆਣੇ ਹਰਿਆਣੇ ਲੈ ਕੇ ਵੀ ਨਹੀਂ ਖੱਤਰੀ ਨਾਲ ਮੈਰੀ ਜੜ ਅੱਛਾ ਤੇ ਮੰਨੇਗਾ ਵੀ ਇੰਨੀ ਦੁਨੀਆ ਉੱਥੇ ਚਿਕਾਂ ਪੱਜੀਆਂ ਕਰਿਓ ਰੋਲਾ ਕਹਿ ਸੁਖਮਣ ਆਇਆ ਜਦੋਂ ਕੋਈ ਵੱਖਰੀ ਚੀਜ਼ ਨਹੀਂ ਆ ਗਈ ਹੁੰਦੀ ਕਿਸੇ ਸਾਡੇ ਸੁਖਮਣ ਆਇਆ ਜ ਸੁਖੋਂ ਆਇਆ ਵੇਲੇ ਤੇ ਇਦਾਂ ਦੀ ਬੜਾ ਜਿਤਨਾ ਚਿੱਲੂ ਆ ਜਾਂਦਾ ਆਪਣੇ ਉਹ ਸਾ ਵੀ ਨਾਲ ਸੁਖਮੰਦਾ ਵੀ ਲੋਕੀ ਉਹਨੂੰ ਵੇਖਣ ਨੂੰ ਸ਼ਸ਼ੀਲ ਕੋਲ ਸ਼ਾਦੇ ਨਵਾਂ ਨਵਾਂ ਉਦੋਂ ਰਸਤ ਮਹਿੰਦ ਬਣਿਆ ਸੀ ਉਹ ਚੀਫ ਗੈਸਟ ਉੱਥੇ ਆਇਆ ਸੀ ਸ਼ਸ਼ੀਲ ਵੀ ਦਿੱਤਾ ਸੁਣ ਨੂੰ ਮਿਲ ਆਇਆ ਕਰ ਜਿਵੇਂ ਹਾਂ ਵੀ ਸੁਖੋਂ ਆਇਆ ਆਦੇ ਜੀ ਸੁਖਮਣ ਤੇ ਮੈਂ ਚਲੋ ਉਦੋਂ ਲੱਗਦੇ ਮੈਚ ਤੇ ਬੜਾ ਮੁਲਕ ਇਕੱਠ ਹੁੰਦਾ ਨਾ ਉਹਦੇ ਹੁਣ ਮੁਲਕ ਦਾ ਬੜਾ ਫਰਕ ਪੈ ਗਿਆ ਨਾ ਉਹਨੇ ਅਸਲ ਤੇ ਨਾ ਥੋੜਾ YouTube ਤੇ ਆਵੀ ਕੋ ਗਿਆ ਨਾ ਫਿਰ ਇੱਕ ਨੂੰ ਲਵੀ ਮੈਂ ਫੋਨ ਤੇ ਬਹਿ ਕੇ ਵੇਖਣਾ ਹਾਂ ਹਾਂ ਪਹਿਲਾਂ YouTube ਘਾਟੀ ਤੇ ਦੁਨੀਆ ਕੱਠ ਜਿਆਦਾ ਹੈ ਉਹ ਤੁਹਾਨੂੰ ਇੱਕ ਚੈਨਲ ਜਿਆਦਾ ਟਾਈਮ ਵੀ ਕਰਦੀ ਤੁਰੀ ਇੱਕ ਸੁਖੋਂ ਭਾਂ ਦੀ ਗੱਲ ਸੁਣਾਉਣਾ ਗੋਪੀ ਚਠੋਲ ਦੇ ਪਿੰਡ ਨਾ ਮੈਚ ਹੁੰਦੇ ਆ ਰੈਂਦੇ ਬੰਦੇ ਬੰਦੇ ਗੋਪੀ ਚਠੋਲ ਮਹਦਲ ਅਸੀਂ ਮੈਂ ਤੇ ਮੇਰੇ ਪਿੰਡ ਦਾ ਮੁੰਡਾ ਅਸੀਂ ਚੱਲੇ ਸੀ ਕਿਤੇ ਮਾਦਰ ਜਾਂਦੇ ਜਾਂਦੇ ਮੈਚ ਵੇਖ ਜਾਂਦੇ ਆ ਅਸੀਂ ਮੈਚ ਵੇਖਣ ਲੱਪੇ ਮੈਨੂੰ ਭੁਆਣ ਕਹਿੰਦਾ ਤਾਬੇ ਗਰਾਊਂਡ 'ਚ ਆ ਜੀ ਮਾ ਠੀਕ ਆ ਅਸੀਂ ਗਰਾਊਂਡ 'ਚ ਚੱਲ ਗਏ ਮੈਨੂੰ ਪਤਾ ਸੀ ਇਹਦੀ ਆਤਮਾ ਹੈ ਇਹਨੇ ਜਿਵੇਂ ਮੈਨੂੰ ਮਿਲ ਕੇ ਗਿਆ ਨਾ ਇਹਨੇ ਮੈਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰਨੀ ਆ ਉਹ ਗੁਜਾਰੀ ਵੇਲਾ ਜੁੰਦਾ ਜਾਗਦਾ ਅਸੀਂ ਨਾ ਉਥੋਂ ਜੋਂ ਮੋਟਰਸਾਈਕਲ ਭਜਾਇਆ ਈ ਇਹਨੇ ਨਾ ਇਦਾਂ ਭੁਆਣੇ ਕੱਲੀ ਨਿਕਰ ਪਾਈ ਇਹਨੇ ਤਾਂ ਗੁਜਾਰੀ ਸਾਡੇ ਮਗਰ ਗੱਡੀ ਲਾ ਲਈ ਇਹਨੇ ਆਨੂੰ ਕਿੰਨੀ ਚਾਰਜ ਆ ਕੇ ਨਾ ਅਨੂੰ ਘੇਰ ਲਿਆ ਮੈਨੂੰ ਕ ਤੇਰੇ ਕੀ ਭਾਣੇ ਸਾਲਾ ਤੇਰੇ ਕੋਲ ਰੋਟੀ ਖਾਂ ਜਾਨਾ ਅਸੀਂ ਅੱਛਾ ਕਿਤੇ ਉਹਨੂੰ ਕੀ ਕਹਦੇ ਲੱਗਾ ਘਰੇ ਰੋਟੀ ਕਰ ਲਾ ਉਹ ਮਾਂ ਨਹੀਂ ਭਾਜੀ ਮੈਨੂੰ ਜ਼ਰੂਰੀ ਮੈਂ ਜਾਣਾ ਗਾਜਰੀ ਨੂੰ ਕਹਿੰਦਾ ਵੇ ਪਰਸ ਕੱਢ ਕੇ ਲਿਆ ਉਹ ਵਾਨ ਕੋ ਬਰੋਂ ਜਾ ਪਰਸ ਹੁੰਦਾ ਜੋ ਕੱਢ ਕੇ ਤੇ ਮੈਨੂੰ ਕੰਦਾ ਆਲੇ ਤੇਰਾ 2000 ਹਿੱਸਾ ਮਾਹ ਮੇਰਾ ਕਾਦਾ ਮੈਂ ਤਾਂ ਮਾਚਾ ਤੁਸੀਂ ਆਖਿਆ ਮੈਂ ਦੇਖਣ ਕਰਾਂ ਨਾ ਨਹੀਂ ਇਹ ਲੈਣੇ ਪਾਣੇ ਗੁਜਾਰੀ ਨੂੰ ਪੁੱਛੀ ਉਹ ਤੇ ਜਿਉਂ ਵੈਸੇ ਕਹਿੰਦਾ ਤੇਰਾ ਕੀ ਲੱਗਦਾ ਮਾਹ ਤੂੰ ਭੋਨਾ ਮੇਰਾ ਵੱਡਾ ਭਰਾ ਕਹਿੰਦਾ ਵੱਡੇ ਭਰਾ ਕਰਕੇ ਮੈਂ ਹਲਾ ਭਾਂਜੀ ਅਸੀਂ ਗੁਜਾਰੀ ਨੂੰ ਪੁੱਛੀ ਤਾਂ ਕਹਿਣਾ ਉਹਨੂੰ 500 ਰੁਪਏ ਦੇ ਇੱਕ ਬਾਰ ਮਾਹ ਭਾਂਜੀ ਆ ਹੁਣ ਘਰੇ ਚੱਲੀਏ ਕਹਿੰਦਾ ਹੁਣ ਮੇਰੇ ਲੱਖਾਂ ਲੱਗੋ ਦੂਰ ਹੋ ਜਾ ਜੇ ਘਰ ਮੈਂ ਹੁੰਦਾ ਸਾਲਾ ਗਰਾਊਂਡ 'ਚ ਕਿਉਂ ਭੱਜ ਕੇ ਆਇਆ ਅਸੀਂ ਇਦਾਂ ਦਾ ਵੱਖਰਾ ਥੋੜਾ ਆਪਣੀ ਪੱਧਰੀ ਆੜੇ ਥੋੜੇ ਦਿਨ ਮੈਜਨਾ ਕੇ ਗਿਆ ਇਹ ਮੈਂ ਤੇਰਾ ਮੇਰਾ ਸ ਕਿਹੜੀ ਗੱਲ ਮੈਂ ਛੇਦਣਾ ਆ ਗਿਆ ਪਹਿਲਾਂ ਮੈਨੇ ਮੱਖਣ ਭਾਣ ਨਾਲ ਪੀਉ ਕੋਰੀ ਵਾਹਤ ਨਹੀਂ ਚੁਣ ਭਾਣ ਬੰਦੇ ਆ ਮੈਂ ਗਰੇਕ ਜੋ ਮਾ ਨਾ ਫਾਈਨਲ ਮੈਚ ਨਾ ਗੋਪੀ ਭਾਣ ਆ ਦੁਨੀਆ ਕਵੇ ਮੈਨੂੰ ਸਾਰੇ ਚੱਲ ਕੇ ਤਾਂਦਾ ਸ਼ੇਰਾਂ ਲਾਈਏ ਲੀੜੇ ਅੱਛਾ ਭਾਜੀ ਮਰਜ਼ੀ ਤੁਹਾਡੀ ਹੈ ਨਾ ਸਾਡੀ ਟੀਮ ਸਾਰੀ ਫਾਈਨਲ ਚੱਲ ਗਈ ਤੇ ਮੈਂਟੋ ਮੈਂ ਲੀੜੇ ਕਰਦੇ ਨਾਲ ਮਿਲ ਕੇ ਐਂ ਤੇ ਇਹ ਕਹਦੇ ਪਾਈ ਨੋ ਜੀ ਦੋ ਕੌਡੀਆਂ ਭਾਈ ਜਨੇ ਜੱਡਾ ਮਾਨੂ ਕੇ ਗਿਲਣਾ ਨਾ ਨਾ ਉਹ ਕਾਈ ਗੋਪੀ ਨੇ ਸਦਾ ਆਪਣੀ ਦੀ ਹਾਂ ਉਹ ਦੋ ਬੜੀਆਂ ਇੱਕ ਪਾਇ ਲੱਗినੋ ਠਰ ਕੇ ਗੋਪੀ ਤੁਹਾਨੂੰ ਤੇ ਸ਼ਾਲ ਮਰੀ ਦੂਗਾ ਹਾਂ ਸ਼ਾਲ ਮਰੀ ਨੀਲੀ ਨਿਰਪਾਈ ਭਗਵਾਨ ਨੇ ਤੇ ਦੁਨੀਆ ਚਾਂਗ ਮਰੇ ਗੋਪੀ ਖੇਡਿਆ ਮੈਂ ਮਰਦਾ 14 ਕੌਡੀਆਂ ਪਾ ਗੇ ਬੈਸਟ ਨਿਕਲੇ ਬੈਸਟ ਨਿਕਲੇ ਸਾਡਾ ਕਿਸੇ ਨੂੰ ਪਤਾ ਨਹੀਂ ਕਿ 14 ਪਾਈਆਂ ਵਾਂ ਜਾਂਦਾ ਪਾਈਆਂ ਉਹਦੀਆਂ ਦੋ ਹੀ ਸਰਦੜ ਮਰਸਨਾਂ ਦੋ ਤਿੰਨ ਦਿਨ ਰੀਲਾਂ ਹੀ ਚਲਦੀ ਕਰੀਆਂ ਸਟੇਟਸ ਤੇ ਪੀਸੂਫੋ ਨੇ ਦੋ ਗੋਡੀਆਂ ਜਦੋਂ ਉਹਨੇ ਵੇਖਿਆ ਗਿੱਟਾ ਜਾ ਫੜ ਲਗਾ ਕਿਦਾਂ ਆਪਾਂ ਨੇ ਗਿੱਟਾ ਛੜਾ ਕੇ ਟਰਨ ਲਈ ਉਹ ਜੇ ਤੱਕ ਬੜੀ ਵੀਡੀਓ ਚਲਦੀ ਗਈ ਚਲਦੀ ਚਲਦੀ ਬੜੀ ਸਹੀ ਆ ਭਾਨੇ ਨਾ ਰਾਤ ਨੂੰ ਪਾਖੇ ਬਣੰਦੇ ਨੇ ਤੇ ਬਾਈ ਬਾਈ 500 ਉਹਨਾਂ ਦੇ ਨਾਲ ਜੇ ਹੁੰਦਾ ਥੋੜੇ ਕੁ ਜੀ ਹਮ ਬਾਈ ਬਾਈ 500 ਹੁੰਦਾ ਕਿ ਮੈਨੂੰ ਨਾ ਭਾਨੇ ਨਾ ਬਾਈ 500 ਅੱਜ ਗੱਲ ਨਹੀਂ ਅੱਜ ਕਿੰਨੇ ਬੰਦੇ ਬਾਈ 50 ਤੇ ਮੈਨੂੰ ਨਾ ਭਾਨੇ ਨਾ ਕਿ 18 18 ਦਾ ਸੌ ਵੱਧ ਦਿੱਤਾ ਤੇ ਉਹ ਗੋਪੀ ਨਹੀਂ ਤੇਰਾ ਸਿੰਘ ਲਾ ਕੇ ਬੈਠਾ ਘਾਣ ਗੋਪੀ ਹੁੰਦਾ ਵੀ ਮੈਂ ਵੀ ਲਾ ਦੇ ਤੂੰ ਭਾਂਤੀ 500 ਕਿੱਥੋਂ ਦੇਂਦਿਆਂ ਵਾ ਤੇ ਤੇਰਾ ਹਿੱਸਾ ਘੜਦਾ ਵਾ ਹਾਂ ਪੰਨਾ ਕੋਈ ਨਹੀਂ ਹਾਂ ਉਹ ਮੈਂ ਇੱਕ ਮੈਰੀ ਖੱਡਿਆ ਅੱਛਾ ਉਹ ਕੋਈ ਨਹੀਂ ਮੈਨੂੰ 1500 ਆਜੂ ਕਿਹੋ ਜਿਹੀ ਬੰਦਾ ਮੈਂ ਕੋਈ ਖੱਡਿਆ ਸ਼ਰਾਬ ਵਰ ਆਇਆ ਵਾ ਅਹੀਂ ਇੱਕ ਨੂੰ ਕਿਹੜੀ ਹੋਰ ਮਾਰਿਆ ਅਹੀਂ ਪੈਸੇ ਪੋਣਾ ਵੱਧ ਰੱਖ ਲਿਆ ਕਰ ਤੂੰ ਸੀਨੀਅਰ ਆ हां नो मेनू ਬਹੁਤ ਫਰਕ ਇਹਦਾ ਤੈਨੂੰ ਉਤੋਂ ਕਿੰਨੇ ਹੋਏ ਮਾਹ ਕੋਈ ਨਹੀਂ ਕਹਿੰਦਾ ਅੱਜ ਤੋਂ ਬਾਅਦ ਇਹ ਗੱਲ ਨਹੀਂ ਕਹਿਣੀ ਕਹਿੰਦਾ ਮੈਨੂੰ ਤਾਂ 15000 ਸਾਲਿਓਤੋਂ ਹੋ ਗਿਆ ਕਰੋ ਇਹਦਾ ਬੰਦਾ ਚਾਹੁੰਦਾ ਦੋਨੇ ਆਪਣੇ ਨੂੰ ਆਪਣਾ ਆਪਣੇ ਸੱਜ ਛੱਡ ਵੀ ਆਪਣਾ ਵੱਧ ਰੱਖਣਾ ਤਗੜਾ ਆ ਵੀ ਜੂਨੀਅਰ ਬਣ ਉਹਨੇ ਆਪਣੇ ਨੂੰ 500 ਮੈਨੂੰ ਦੇ ਦਿੱਤਾ ਉਹ ਕਹਿੰਦਾ ਮੈਨੂੰ ਉਤੋਂ ਬਣਾ ਦਿੰਦੇ ਆ ਨਹੀਂ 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 ਉਹ ਉਹ ਪਹਿਲਾਂ ਕਿਹਦਾ ਹੈ ਮੈਨੂੰ ਉਤੋਂ ਬੈਠੇ ਹੋ ਗਏ ਮੈਂ ਤੇ ਇਹਦਾ ਹੱਕ ਨਹੀਂ ਖਾਣਾ ਹੱਕ ਨਹੀਂ ਖਾਣਾ ਹੱਕ ਨਹੀਂ ਕਹਿੰਦਾ ਗੱਲ ਗਾਲੀ ਬੰਦਾ ਸਾਹ ਦੀ ਚਲ ਹੋਰੀਆ ਤਿਆਰਾ ਓਕੇ ਓਕੇ ਸਾਡੇ ਭਰਾ ਨੇ ਭਰਾ ਨੰਬਰ ਦੱਸੀ ਇਹਦੇ ਕਿੰਨੇ ਕਿੰਨੇ ਨੰਬਰ ਆਏ ਸਤਲਾਣੀ ਸਾਡੀ ਟੀਮ ਦੇ ਨੰਬਰ ਨੇ 13 ਹਾਰ ਪੰਜਾਬ ਲਾਈਨਸ ਕਬੱਡੀ ਕਲੱਬ ਮਾਝਾ ਪਲੱਸ ਸੋਲ ਪਿੰਡ ਦੀ ਟੀਮ ਦੇ ਇਸ ਟੀਮ ਦੇ ਨੰਬਰ ਨੇ 18 ਉਧਰ ਸਿਡਨੀ ਵਾਲੇ ਭਰਾਵਾਂ ਦਾ ਵੀ ਸ਼ੇਰ ਤੌਰ ਤੇ ਬਹੁਤ ਬਹੁਤ ਧੰਨਵਾਦਾਂ ਸਰੇ ਦੀਆਂ ਟੀਮਾਂ ਮੇਰੇ ਮਿੱਤਰੋ ਜਿੱਕਰ ਦਾ ਮਾਣ ਆ ਮੁੰਡਾ ਖੇਡਿਆ ਅਮਰੀਕਾ ਖੇਡਿਆ ਕੈਨੇਡਾ ਖੇਡਿਆ ਨਿਊਜ਼ੀਲੈਂਡ ਦਾ ਵਰਲਡ ਕੱਪ ਜਿਹੜੇ ਮੈਲੇ ਦੇ ਕਹੂ ਨੀਡੂ ਕੰਗ ਹੋਣੀ ਕੈਨੇਡਾ ਤੋਂ ਸਰੀ ਤੋਂ ਨਾਲ ਸੰਦੂ ਆਸਟ੍ਰੇਲੀਆ ਤੋਂ ਹਰਵਿੰਦਰ ਲੱਡੂ ਜਹਾਂਗੀਰ ਵੱਡੀ ਗੱਡੀ ਦੇ ਨਾਲ ਮਾਣ ਸਨਮਾਨ ਦਿੱਤਾ ਜਾਊਗਾ ਬਹੁਤ ਬਹੁਤ ਮੁਬਾਰਕਾ ਸਾਡੇ ਵੀਰ ਨੂੰ ਆ ਵੀ ਛੰਦਿਆ ਛੇੜ ਕਹਾਣੀ ਇੱਕ ਦਿਨ ਨੋਟ ਕਰ ਲਓ ਵੱਡਾ ਜਿਹੜਾ ਖੇਡ ਮੇਲਾ ਇਸ ਏਰੀਏ ਵਿੱਚ ਚਵਾਲ ਕਲਾ ਦੀ ਧਰਤੀ ਦੇ ਖੇਡਿਆ ਜਾਣਾ ਹੈ ਜਿਸ ਖੇਡ ਮੇਲੇ ਦੇ ਬੁਲਟ ਮੋਟਰਸਾਈਕਲ ਬੈਸਟ ਰੇਟਰ ਤੇ ਸਟਾਪਰ ਦੇ ਲਈ ਹੋਣਗੇ ਵੱਡੀਆਂ ਗੱਲਾਂ ਹੋਣਗੀਆਂ ਜ਼ਰੂਰੀ ਬਲਪੁਰੀਆ ਲਓ ਸਾਹਮਣੇ ਰੇਡ ਪਾਉਣ ਲਈ ਵਧਿਆ ਹੋਇਆ ਹੈ ਬਾਬੇ ਮੱਗੇ ਦਾ ਲੱਖ ਤੇ ਜ਼ਗਰ ਰੇਡ ਪਾ ਰਿਹਾ ਸਾਹਮਣੇ ਚਾਰ ਤਿਆਰ ਵਰ ਤਿਆਰ ਨੇ ਲੱਭੀ ਮੰਨਿਆ ਹੋਏ ਮੂਰੇ ਦਾ ਕਹਦੇ ਲਾਹੌਰੀ ਮੱਲ ਵਾਲੇ ਨੂੰ ਉਹ ਟੱਕਰ ਝੋਟੀ ਦੀ ਹੈ ਜੋਰ ਲੱਗਿਆ ਹੋਇਆ ਹੈ ਹਰ ਜੋ ਪਿਛਲੇ ਧੰਤਾਰ ਬਾਬਾ ਸੈਨ ਭਗਤਰੀਆਂ ਦਾ ਪ੍ਰਕਾਸ਼ ਉਸਤਵ ਦਿਖਾਣਾ ਸਖਤਾਂ ਬਦੇ ਉਤਸ਼ਾਹ ਨਾਲ ਮਨਾ ਰਹੀਆਂ ਹੈ ਕਰਨ ਸੰਧੂ ਹਰਦੀਪ ਸਿੰਘ ਬਿੱਟੂ ਦਾ ਰਮਨਦਰ ਸਿੰਘ ਹਿੰਦਾ ਸਵਰਗਲਾ ਸਿੰਘ ਲਖਦੀਪ ਸਿੰਘ ਦਾ ਸਤੁੱਪਰ ਪੱਕੇ ਤੌਰ ਤੇ ਅਮਰੀਕਾ ਵਾਲਾ ਬਣ ਗਿਆ ਛੰਦੇ ਵੀਰ ਚੱਕ ਬਾਈਕ ਕਰਦੇ ਮੁੰਡੇ ਦੀ ਸ਼ੁਰੂ ਕਰਦੇ ਬਾਈਗੁਰ ਜਿੱਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰ ਜਿੱਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਇੱਕ ਭਾਗਿਆਂ ਵਾਲੀ ਧਰਤੀ ਹੈ ਅੱਜ ਇਸ ਧਰਤੀ ਤੇ ਕਿੰਨੇ ਰੌਣਕ ਲੱਗੀਆਂ ਬਹਾਰਾਂ ਲੱਗੀਆਂ ਬਾਕੀ ਮੇਰ ਕਰੇ ਪ੍ਰਮਾਤਮਾ ਓਹ ਕਾਰਾਂ ਵੱਲੋਂ ਪਾਬੜ ਮੱਛੂ ਅੱਜ ਬਸੰਤੀਣੀ ਅੱਜ ਖਬਰ ਨੱਚਾ ਰਮਦਾਸ ਪਿੰਡ ਵਾਲਾ ਕਹਿੰਦੇ ਧੋੜਾ ਗੁਲਦੀ ਕੈਨੇਡਾ ਵਿੱਚ ਹੈ ਨਾਲ ਗੋਪੀ ਡੂਣੀ ਵੀਰ ਨੇ ਸਾਡੇ ਰਜੋ ਸਿੰਘ ਜੋਧਾ ਸਰਪੈਂਚ ਇੱਕ ਵੱਡਾ ਸਰਪੈਂਚ ਹੈ ਇੱਕ ਉਧਰ ਵੱਡਾ ਹੈ ਆ ਮੁਬਾਰਕਬਾਦ ਹੈ ਭਰਾ ਸਾਡੇ ਨੂੰ ਗੁਰਦੇਵ ਸਿੰਘ ਜੀ ਫਾਜੀ ਸਾਹਿਬ ਸਰਪੈਂਚ ਬਣੇ ਨੇ ਆ ਲਾਡੀ ਸੋਲੂਣੀ ਜੱਜ ਮਾਸਟਰ ਜੀ ਬਹੁਤ ਪਿਆਰ ਦਿੰਦੇ ਨੇ ਅਸੀਂ ਧੰਨਵਾਦ ਕਰਾਂਗੇ ਆ ਸਾਹਮਣੇ ਕਹਿੰਦੇ ਮਹਾਬੀਰ ਆਲਿਓ 73 ਦੇ ਵਾਲੀ ਦੀ ਰੇਡ ਪੈਂਦੀ ਹੈ ਤੇ ਕਠਾਲੇ ਵਾਲਾ ਕਹਿੰਦੇ ਬੱਲਾ ਤੇ ਜੱਫੇ ਲਾਵੇਗਾ ਉਹਨੇ 5-500 ਰੁਪਏ ਦੇ ਵੱਡੇ ਮਾਨ ਸਨਮਾਨ ਹੋਣਗੇ ਸਾਡੇ ਰਾਜਵੀਰ ਸਿੰਘ ਜੀ ਸਾਡੇ ਫੌਜੀ ਸਾਹਿਬ ਨੇ ਲਓ ਸਾਹਮਣੇ ਤਾਬਾ ਮਹਾਵਾ ਪਿੰਡ ਹੈ ਨੌਜਵਾਲ ਦਾ ਬਾਟਰ ਦੇ ਘੇੜਿਆਂ ਵਿੱਚ ਵਸਿਆ ਪਿੰਡ ਹੈ ਤੇ ਆ ਵੀ ਉਸੇ ਏਰੀਆ ਦਾ ਮੰਨਾ ਗੁੱਜੇ ਪੀਰ ਪਿੰਡ ਵਾਲਾ ਲਓ ਜੱਫਾ ਕਿ ਨਹੀਂ ਕਰੂ ਕਮਾਲ ਮੰਨਾ ਗੁੱਜੇ ਪੀਰ ਵਾਲਾ ਚੰਬਰ ਗਿਆ ਇਹ ਲੱਗਿਆ ਪਿਆ ਯੋਰ ਐ ਚੰਬਰਿਆ ਜਵੇਂ ਚੁੰਬਕ ਚੰਬੜਦੀ ਹੁੰਦੀ ਆ ਮੇਰੇ ਮਿੱਤਰੋ ਇੱਕ ਪਾਸੇ ਮੰਨਾ ਬੁੱਜੇ ਪੀਰ ਵਾਲਾ ਸਤਲਾਨੀ ਸਾਹਿਬ ਦੀ ਟੀਮ ਦੇ ਲਈ ਇੱਕ ਟਾਪ ਦਾ ਜਫਾ ਇੱਕ ਜ਼ੋਰਦਾਰ ਤਾੜੀ ਮਾਰਦੇ ਹੋਣ ਜੋ ਸਿੰਘ ਜੋਦਾ ਸਰਪੰਚ ਸਾਡਾ ਵੀਰ ਤੇ ਗੁਰਦੇਵ ਸਾਹਿਬ ਦੀ ਫੌਜੀ ਸਾਹਿਬ ਸਰਪੰਚ ਸਾਹਿਬ ਆਨੰਦ ਮਾਣ ਰਿਹਾ ਸਮੂਹ ಗ್ರಾಮ ਪੰਚਾਇਤ ਨਗਰ ਸੋਹਣ ਸਾਰੀ ਸੰਗਤ ਵੱਲੋਂ ਜੀ ਆਇਆਂ ਕਿਹਾ ਜਾ ਰਿਹਾ ਸਾਰੀ ਸੰਗਤ ਦਾ ਧੰਨਵਾਦ ਕੀਤਾ ਜਾ ਰਿਹਾ ਸਾਬਾ ਕੰਡੇ ਵਾਲਾ ਪਰ ਸਾਹਮਣੇ ਸੋਗੇ ਵਾਲੇ ਟਾਲਰ ਨੇ ਟਰਾਈ ਕੀਤੀ ਤੇ ਪੁਆਇੰਟ ਰੇਡਰ ਦੇ ਸੇ ਪਿੱਛਾ ਕਬੱਡੀ ਪਾਰ ਰਿਹਾ ਮੈਂ ਦੇਖਦਾ ਸਾਹਮਣੇ ਕਹਿੰਦੇ ਲਾਰੀ ਮੱਲਾ ਰਾਣਾ ਤਿਆਰ ਵਰ ਤਿਆਰ ਹੈ ਹਲ ਕੰਡੇ ਦੇ ਕਹਿੰਦੇ ਆਹ ਸਾਧ ਦੀਆਂ ਗਲਾਂ ਦੀਆਂ ਪਰ ਇੱਧਰ ਸਾਡੇ ਵਾਲਿਆ ਆਹ ਨੌਜਵਾਨ ਕਹਿੰਦੇ ਕਿ ਸੇਹਲ ਵਾਲਾ ਆਹ ਟੰਡਾ ਵਾਲਾ ਰਾਣਾ ਤਿਆਰ ਵਰ ਤਿਆਰ ਹੈ ਪਰ ਸਾਹਮਣੇ ਲੈ ਟੱਚ ਤੇ ਜੱਜ ਮਾਸਟਰ ਜੀ ਇਸ਼ਾਰਾ ਕਰਦੇ ਇੱਕ ਬਹੁਤ ਵੱਡੀ ਗੱਲ ਹੈ ਅਗਲੀ ਰੇਡ ਤੇ ਬੁੱਲ ਰਾਣੇ ਆ ਭਲੇ ਪਿੰਡ ਵਾਲਾ ਸਾਡੇ ਰਾਜਨ ਸੌਜੀ ਸਾਹਿਬ ਦਾ ਵੀ ਧੰਨਵਾਦ ਹੈ ਵੱਡੇ ਪਿਆਰ ਦੇ ਰਿਹਾ ਹੈ ਇਹਨਾਂ ਲਬਜ਼ਾਂ ਦੇ ਖਿਡਾਰੀਆਂ ਦੇ ਲਈ ਵੀ ਵੱਡੇ ਪਿਆਰ ਦਿੱਤੇ ਜਾ ਰਹੇ ਹੈ ਸੋਨੂੰ ਸੋਹਲ ਸਾਡੇ ਭਰਾ ਦੀ ਬੜੀ ਪਿਆਰੀ ਸਾਊਂਡ ਹੈ ਲਓ ਸਾਹਮਣੇ ਵਿੱਕਾ ਭਲੇ ਪਿੰਡ ਵਾਲਾ ਮੁੰਡਾ ਰੇਡ ਪਾ ਰਿਹਾ ਮੇਰੇ ਮਿੱਤਰੋ ਸਾਹਮਣੇ ਟੱਕਰ ਆਓ ਇਧਰ ਸਾਡੇ ਕਹਿੰਦੇ ਵਿਸ਼ਾਲ ਸੰਧੂ ਆਇਆ ਹੈ ਆਸਟ੍ਰੇਲੀਆ ਦੇਠਾ ਵੱਡਾ ਭਰਾ ਕਹਿੰਦੇ ਕਰਨ ਸੰਧੂ ਇੱਕ ਵੱਡੀ ਟੀਮ ਬਣਾਈ ਕਹਿੰਦੇ ਸੁਟਨੀ ਸ਼ਹਿਰ ਵਿੱਚ ਗੱਲ ਧੰਮੇ ਉਹਨਾਂ ਦੀ ਚੱਲਦੀ ਹੈ ਨਾਲ ਸਾਜਣੂ ਦੀ ਵੀਰ ਨੇ ਉਹ ਰਮਨਾਰ ਸਿੰਘ ਨੇ ਘੋੜੇ ਦੀ ਰੇਡ ਪੈਂਦੀ ਤੇ ਉਧਰਲੇ ਪਾਸੇ ਦੇਖਦੇ ਰਾਣਾ ਕਹਿੰਦੇ ਲਹਰੀ ਮੱਲ ਵਾਲਾ ਆਓ ਬismillah ਰਾਣਿਆ 500 ਦਿੱਤਾ ਜਾ ਰਿਹਾ ਹੈ ਰਾਜਾ ਫੋੜੀ ਸਾਹਿਬ ਵੱਲੋਂ ਜੱਫਾ ਲੱਗ ਗਿਆ ਇਹ ਮਾਇਆ ਜੱਫੇ ਤੇ ਲਾਈ ਹੋਇਆ ਰਾਜਾ ਫੌਦੀ ਸਾਹਿਬ ਉਹਦੇ ਲੱਗ ਤੇ ਜਿਗਰ ਪਰ ਸਾਹਮਣੇ ਸਾਬੀ ਬਾਗਲੀਆ ਪਿੰਡ ਦਾ ਨੌਜਵਾਨ ਦਾ ਕਬੱਡੀ ਕਬੱਡੀ ਕਰਦਾ ਹੋਇਆ ਚਾਰ ਸਟਾਪ ਉੱਪਰ ਦੋਲਿਆ ਧਾਵਾ ਪਰ ਸਾਹਮਣੇ ਟੱਕਰ ਝੋਟੀ ਦੀ ਹੋਈ ਹੈ ਛੋਟੇ ਵੀਰ ਵੇਖ ਸਾਹਮਣੇ ਯੂਨੀਫੇਰ ਆ ਗਿਆ ਹੈ ਲਓ ਸਾਹਮਣੇ ਕਹਿੰਦੇ ਜੁਲੀ ਫੇਰ ਆ ਗਿਆ ਹੈ ਫੇਰ ਆੜ ਹੀ ਗਿਆ ਪਤੰਦਰਾ ਨੇ ਕੱਲਿਆ ਇਹ ਬੱਲਪੁਰੀ ਹੈ ਇਸ ਵੇਲੇ ਕਹਿੰਦੇ ਜੁਲੀ ਕਬੱਡੀ ਪਾ ਰਿਹਾ ਹੈ ਉਧਰ ਅਸੀਂ ਧੰਨਵਾਦ ਕਰਦੇ ਹਾਂ ਜੋਦਾ ਸੋਲ ਸਰਪੰਚ ਨਾਲ ਕਸ਼ਮੀਰ ਸਿੰਘ ਜੀ ਮੈਂਬਰ ਹਰਜਿੰਦਰ ਸਿੰਘ ਜੀ ਜੁੱਤੂ ਮੈਂਬਰ ਪਰ ਇਧਰਲੇ ਪਾਸੇ ਓਏ ਟੱਕਰ ਤੇ ਚੱਕਰ ਕਦੇ ਕਦੇ ਦੇਖਣ ਨੂੰ ਮਿਲਦੀ ਮਾ ਖੇਡ ਕਬੱਡੀ ਦੇ ਲਓ ਸਾਹਮਣੇ ਮਹਾਵੀਰ ਕਾਲੀਏ ਸਕੱਤਰੇ ਪਿੰਡ ਵਾਲਾ ਲਓ ਟੱਚ ਡਬਲ ਤੇ ਪੁਆਇੰਟ ਆ ਸਮੇਂ ਰੀਡਰ ਦੇ ਹੱਥੇ ਮੰਡੀਆਂ ਨਜ਼ਦੀਕ ਜੰਡਿਆਣਾ ਗੁਰੂ ਬੀਰੀ ਤੀਰ ਦੇ ਮਾਰਗ ਸਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਜੀ ਦੇ ਚਰਨ ਤੇ ਸ਼ੋਭਾ ਪ੍ਰਾਪਤ ਕਰਦੀਆਂ ਵੱਡੀਆਂ ਰੌਣਕਾਂ ਬਹਾਰਾਂ 15 ਦਸੰਬਰ ਨੂੰ ਮੋਹੀਦ ਸੋਲ ਪਿੰਡ ਵਾਲਿਆ ਪਿੰਡ ਮੱਲੀਆਂ ਦੀ ਧਰਤੀ ਦੇ ਲੱਗਣ ਗਿਆ ਉਹ ਢੰਡਾ ਵਾਲਾ ਰਾਣਾ ਉਹ ਢੰਡਾ ਵਾਲਾ ਰਾਣਾ ਪਰ ਮੋਹਿਤ ਸੋਰ ਪਿੰਡ ਵਾਲਾ ਆ ਮੀਰ ਸਿੰਘ ਮੈਂਬਰ ਸਾਹਿਬ ਸਰਦਾਰ ਹਰਜਿੰਦਰ ਸਿੰਘ ਜਿੰਦੂ ਮੈਂਬਰ ਸਰਦਾਰ ਕਰਨਜੀਤ ਸਿੰਘ ਮੈਂਬਰ ਸਾਹਿਬ ਬਾਉ ਦਾਦਾ ਚਾਚਾ ਪਿੰਡੋ ਜੀ ਹਰਦੇਵਾਲ ਸਿੰਘ ਸੋਰ ਜੀ ਚੇਅਰਮੈਨ ਸਾਹਿਬ ਤੇਗਾ ਸਿੰਘ ਜੀ ਧੰਨਵਾਦ ਕਰਦੇ ਇਹਨਾਂ ਦਾ ਮਨਜੀਤ ਸਿੰਘ ਬਾਰੀਆ ਮੈਂਬਰ ਸਾਹਿਬ ਸਾਰੀ ਪੰਚਾਇਤ ਦਾ ਧੰਨਵਾਦ ਕਰਦੇ ਆ ਪਰ ਉਧਰਲੇ ਪਾਸੇ ਕੁੰਡੀਆਂ ਦੇ ਫਸ ਕੇ ਉਹ ਕੋਈ ਨਿੱਤਰੂ ਬੁਲਾਵੇ ਖਾਰੇ ਉਹ ਬੱਲੇ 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 ਲੈ ਵੀ ਸ਼ੋਰਾ ਵਾਰਾ ਕਰੀ ਤਾੜੀ ਧੋਗਣੀ ਚਾਹੀਦੀ ਆ ਉਹ ਸਾਡੇ ਨੂੰ ਕਹਿੰਦੇ ਲਾ ਤਗੜਾ ਜੱਫਾ ਕਾਲਾ ਵੀ ਧਿੰਦਿਆ ਪਾਕਾ ਕਬੱਡੀ ਔਰ ਧੰਨਵਾਦ ਸਰਦਾਰ ਤਰਨੂਜਨ ਸਿੰਘ ਜੀ ਸ਼ੋਹਲ ਕਾਲ ਸਾਡੇ ਮਖਤੂਰ ਸਿੰਘ ਜੀ ਸਤਨਾਬ ਸਿੰਘ ਜੀ ਹਸਨ ਦੀਪ ਬੜਾ ਪਿਆਰਾ ਵੀਰ ਨਾਮ ਹੀ ਹੁਸਨਦੀਪ ਹੈ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਹੈ ਪਰ ਸਾਹਮਣੇ ਮੰਨਾ ਬੁੱਜੀਪੀਰ ਪਿੰਡਵਾਲਾ ਪਰ ਸਾਹਮਣੇ ਪੁਆਇੰਟ ਪਿੰਡਾ ਚਿਮਾ ਖੁੱਡੀ ਵਾਲਾ ਸ਼ੇਖ ਤੇ ਜੋੜ ਚੁੱਕਿਆ ਹੈ ਲਓ ਗਗਜੀਤ ਸਿੰਘ ਜੀ ਗੁਰਵੀਰ ਸਿੰਘ ਜੀ ਹਰਦੀਪ ਸਿੰਘ ਜੀ ਬਿੱਟੂ ਨਾਲ ਸਾਡੇ ਗੁਰਸ਼ਰਮਕ ਸਿੰਘ ਜੀ ਤੇ ਗੁਰਜੰਤ ਸਿੰਘ ਜੀ ਤਜਿੰਦਰ ਸਿੰਘ ਜੀ ਗੋਲਡੀ ਗੁਰਸਾਹਿਬ ਸਿੰਘ ਤੇ ਨਾਲ ਸਾਰੇ ਗੁਰਸਵਰਨ ਸਿੰਘ ਧੰਨਵਾਦ ਆ ਵੀਰਾਂ ਦਾ ਲਓ ਸਾਹਮਣੇ ਰੇਡ ਪਈ ਹੋਈ ਹੈ ਕਿੱਕਾ ਭਲੇ ਪਿੰਡ ਵਾਲੇ ਤੇ ਟੱਚ ਡਬਲ ਸਮਾ ਕਬੂਤਰ ਪੱਧਰੀ ਵਾਲਾ ਇਸ਼ਾਰੇ ਵਿੱਚ ਫਾਈਟਰ ਮਿੰਦਰ ਸਿੰਘੀ ਹੱਟੀਆਂ ਵਾਲਾ ਤੇ ਨਿਸ਼ਾਨ ਸਿੰਘ ਬਹੁਤ ਵੱਡੇ ਪਿਆਰ ਜਗੇ ਧੰਨਵਾਦ ਕਰਾਂਗੇ ਉਧਰ ਮਨਜੀਤ ਸਿੰਘੀ ਪਾਰਗਿਆ ਸਾਹਿਬ ਸਾਡੇ ਮੈਂਬਰ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਲਓ ਸਾਹਮਣੇ ਕਬੱਡੀ ਆ ਓ ਜੱਫੇ ਲੱਗ ਰਹੇ ਲਾਡੀ ਸੋਹਣ ਸਾਹ ਭਾਈ ਅਮਰੀਕ ਸਿੰਘ ਓ ਗੱਡੀਆਂ ਵਾਲੇ ਭਾਈ ਪੁੱਜੇ ਕੁੰਡਿਆਰ ਸਿੰਘ ਫਜ਼ੇ ਪਾਇਆ ਗੱਬਰੂ ਦੀ ਪਈ ਹੋਈ ਰੇਡ ਤੇ ਚਾਰ ਖਿਡਾਰੀ ਤਿਆਰ ਲਈ ਟਿੱਬੀ ਵਾਲੇ ਜਿਠਾਉਣ ਮਾਰਿਆ ਓ ਜੱਫੇ ਲਾਉਣੇ ਬਣੇ ਮੱਲਾ ਜਾਂ ਕਹਿ ਲੋਪੋ ਕਰੋ ਰਾਣੇ ਨੂੰ ਓ ਅੱਜ ਗੱਲ ਬਣਾਉਣੀ ਪੈਣੀ ਆ ਅੱਜ ਗੱਲ ਬਣਾਉਣੀ ਪੈਣੀ ਆ ਲਓ ਸਾਹਮਣੇ ਪਈ ਹੋਈ ਰੇਡ ਇਧਰਲੇ ਪਾਸੇ ਕੱਲਾ ਕਹਿੰਦੇ ਨੌਜਵਾਨ ਕੋਸ਼ਿਸ਼ ਕਰ ਰਿਹਾ ਤੇ ਨੰਬਰ ਧਾਵੀਰ ਰੇਚੇ ਜਾ ਜੜਿਆ ਐਂਪੈਰ ਭੁੰਜਣੀ ਲੱਗਣ ਨੰਦਾ ਗੱਭਰੂ ਦਾ ਕੋਈ ਜੋੜ ਨਹੀਂ ਔ ਰਾਜੇ ਖੇਲੇ ਦੁਨੀਆ ਜਾਣਦੀ ਔ ਦੱਸਣ ਦੀ ਕੋਈ ਲੋੜ ਨਹੀਂ ਰਾਜੇ ਖੇਲੇ ਜੱਗ ਜਾਣਦਾ ਦੱਸਣ ਦੀ ਕੋਈ ਲੋੜ ਨਹੀਂ ਪਿੰਦਾ ਚੀਮਾ ਖੁੱਡੀ ਪੱਕੇ ਤੌਰ ਤੇ ਜਾ ਵਸਿਆ ਹੈ ਅਮਰੀਕਾ ਦੀ ਧਰਤੀ ਤੇ ਯੂਐਸਏ ਦੀ ਧਰਤੀ ਤੇ ਮਾਨ ਕਰਦਾ ਦਾ ਗੱਬਰੂ ਦੀ ਖੇਡ ਉੱਪਰ ਲਓ ਸਾਹਮਣੇ ਬਿੱਕਾ ਭੜਾ ਪਿੰਡ ਨੌਜਾਨ ਦਾ ਸੰਮਾ ਕਬੂਤਰ ਵੀ ਅੱਜ ਕਹਿੰਦੇ ਫੈਸਲੇ ਸੁਣਾ ਰਿਹਾ ਤੇ ਗੁਰਸਾਖ ਸਿੰਘ ਅਮਰੀਕਾ ਵਾਲਾ ਪੰਘਾਲੀਆ ਪਰਿਵਾਰ ਮਾਨ ਕਰਦਾ ਸਾਡੇ ਸਮੇ ਭਰਾ ਦਾ ਵੀ ਪਰ ਸਾਹਮਣੇ ਰੇਡ ਪਈ ਹੋਈ ਹੈ ਉਹ ਲੱਗਦਾ ਜੋਰ ਤੇ ਬਿੱਕਾ ਭੜੇ ਪਿੰਡ ਵਾਲਾ ਪੁਆਇੰਟ ਲੱਕੇ ਵਾਪਸ ਹੈ ਸੋਲ ਦੀ ਧਰਤੀ ਇਸੇ ਨਗਰ ਦਾ ਜੱਪਨਾ ਮੋਹਿਤ ਕਬੱਡੀ ਪਾ ਰਿਹਾ ਚੁਭਾਲ ਤੋਂ ਆਏ ਸਾਰੇ ਪੱਤਰਕਾਰ ਭਾਈ ਜਾਰੇ ਦਾ ਏ ਗੱਡਵਾ ਧੰਨ ਮਰਾ ਸਾਡੇ ਬਹੁਤ ਸਤਿਕਾਰਯੋ ਚਿਹਰੇ ਆ ਵੀਰ ਅਨੰਦ ਮਾਣ ਰਿਹਾ ਇਧਰ ਜੋਧੇ ਸਰਪੰਚ ਹੁਣਾਂ ਦਾ ਗੁਰਦੇਵ ਸਰਪੰਚ ਹੁਣਾਂ ਦਾ ਗੈ ਗੱਡਵਾ ਧੰਨ ਯਾਰੀ ਜੱਟ ਦੀ ਦੂਦ ਦਾ ਮੋਛਾ ਤੇ ਕਦੇ ਨਾ ਵਿਚਾਦਾ ਲੈ ਵੀ ਜੋਦੇ ਵੀਰ ਸਰਪੰਚ ਸਾਹਿਬ ਵੇਖੋ ਰੌਣਕਾਂ ਬਹਾਰਾਂ ਲੱਗੀਆਂ ਆਈਆਂ ਮਹਾਵੀਰ ਕਾਲੀਆ ਸਕੱਤਰਾ ਪਿੰਡ ਦਾ ਕਬੱਡੀ ਪੌਣ ਦੀ ਵਧਿਆ ਮੇਰੇ ਮਿੱਤਰੋ ਆਹ ਬਾਰਡਰ ਬੈਲਟ ਤੋਂ ਉੱਠ ਕੇ ਆਇਆ ਮੁੰਡਾ ਬੱਬੂ ਪੁਲਵਾਨ ਦੇ ਪਿੰਡ ਦਾ ਮਿਹਰ ਪ੍ਰਧਾਨ ਦੇ ਪਿੰਡ ਦਾ ਤੇ ਗੱਲ ਚੱਲਦੀ ਜੁਗਰਾਜ ਕਾਲੀਏ ਸਕੱਤਰੇ ਵਾਲੇ ਪੁਲਵਾਨ ਦੀ ਪਰਸਾ ਬਦਰ ਸਾਡਾ ਵੀਰ ਕਰਨ ਸੰਧੂ ਪੱਕੇ ਤੌਰ ਤੇ ਆਸਟ੍ਰੇਲੀਆ ਵਾਲਾ ਬਣ ਗਿਆ ਹੈ ਤੇ ਬਾਬਾ ਸੈਨ ਭਗਤ ਸਪੋਰਟਸ ਕਲੱਬ ਸਿਡਨੀ ਦੀ ਟੀਮ ਤਿਆਰ ਕੀਤੀ ਆ ਵੀਰ ਨੇ ਪਰ ਸਾਹਮਣੇ ਚਾਰ ਅੱਜ ਦੇ ਖੇਡ ਮੈਦੇ ਤੇ ਚੋਹਾਂ ਵਿੱਚੋਂ ਦੇਖਾਂਗੇ ਕਿਹੜਾ ਗੱਬਰੂ ਅੱਗੇ ਵਧ ਕੇ ਲਾਊ ਜਫਾ ਕੇ ਨਹੀਂ ਪਰ ਸਾਹਮਣੇ ਪਿੰਦਾ ਟੀਮਾ ਖੋਡੀਂਗਲਾ ਹਵਾ ਹਵਾਈ ਹੋਈ ਕਿਉਂਕਿ ਆਪਾਂ ਮਾਇਆ ਦੀ ਲਵਾਉਣੀ ਹੈ ਇਹਨਾਂ ਖਿਡਾਰੀਆਂ ਦੇ ਤੇਲ ਪਾਣੀ ਵੀ ਇਹਨਾਂ ਦਾ ਪੂਰਾ ਕਰਨਾ ਕਿਉਂਕਿ ਸਾਡੇ ਆਏ ਆਣੀਆਂ ਤੇ ਜੋਧੇ ਵੀ ਬੁਲਾ ਦੀਏ ਹੁਣ ਓਸਤਾ ਜੀ ਇੱਕੋ ਮਿੰਟ ਸਰਦਾਰ ਗੁਰਦੇਵ ਸਿੰਘ ਸਰਪੰਚ ਲਖਤੇਰ ਸਿੰਘ ਲਖਾ ਨੂੰ ਦੱਸ ਗਿਆ ਰਣਜੋਤ ਸਿੰਘ ਸਰਪੰਚ ਸਾਹਿਬਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਇਹ ਵੀ ਦੂਰੋਂ ਚੱਲ ਕੇ ਆਏ ਇਹਨਾਂ ਦਾ ਵੀ ਆਪਾਂ ਤੇਲ ਪਾਣੀ ਪੂਰਾ ਕਰਨਾ ਹੈ ਸਾਹਮਣੇ ਮੋਹਿਤ ਕਬੱਡੀ ਪਾਰਾ ਤੇ ਬੋਲ ਉਸਤਾਦ ਹੈ 16 ਪਿੰਡ ਵੱਲੋਂ ਇਸੇ ਪਿੰਡ ਵੱਲੋਂ ਮੋਹਿਤ ਉਹ ਚੜ੍ਹਦੀ ਬਰੇਸ ਦਾ ਖਿਡਾਰੀ ਹੈ ਰਾਣਾ ਲਾਹੌਰੀ ਮੰਡ ਰਜਨ ਫੌਜੀ ਸਾਹਿਬ ਨੇ ਕਿਹਾ ਹੈ ਇਹ ਹੈਪੀ ਹੈ ਲਾਹੌਰੀ ਮੰਡ ਵਾਲਾ ਰਾਣੇ ਦਾ ਵੀਰ ਹੈਪੀ ਲਾਹੌਰੀ ਮੰਡ ਪਰ ਰਾਣੇ ਵੀਰ ਤੇਰੇ ਜੱਫੇ ਉੱਪਰ ਸਾਜ ਸਿੰਘ ਫੌਜੀ ਜਵਿੰਦਾ ਪਿੰਡ ਸਾਹਵੇਂ ਦਾ ਪਰਵੇ ਜੁੱਸੇ ਵਿੱਚ ਮੁੰਡੇ ਨੇ ਰੇਡ ਪਾਈ ਹੈ ਲਓ ਸਾਹਮਣੇ ਰੇਡ ਪੈ ਚੁੱਕੀ ਹੈ ਕਿ ਸਿੰਘਪੁਰੇ ਵਾਲਾ ਰਾਣਾ ਲਿਖਦਾ ਹੈ ਗੀਤ ਜਿਹਦੀ ਵੀ ਹੈ ਮਿੱਤਰੋ ਕਬੱਡੀ ਦਾ ਪ੍ਰੀਤ ਉੱਥੇ ਜਾ ਕੇ ਮੁੱਕਦੀ ਹੈ ਗੱਲ ਤਾਂ ਅਖੀਰੀ ਕਿਉਂਕਿ ਸੱਗੀਆਂ ਨੇ ਭੈਣਾ ਪਹਿਲਵਾਨੀ ਦੇ ਫਕੀਰੀ ਸਕੀਆਂ ਨੇ ਭੇੜਾ ਪਹਿਲਵਾਨੀ ਦੇ ਫਕੀਰੀ ਲੱਗਿਆ ਪਿਆ ਯੋਰ ਉਹ ਜਦ ਤੱਕ ਬੰਦ ਕਰਨ ਵਾਲੀ ਗੱਲ ਕਰਦਾ ਪਰ ਸਾਹਮਣੇ ਚਾਰ ਗਿਆ ਫਿਰ ਤਿਆਰ ਪਰ ਤਿਆਰ ਨਹੀਂ ਲੈ ਵੀ ਵਾਰਿਆ ਟਿੰਡਾ ਵਾਲਿਆ ਦੇਖ ਤਾਂ ਮੁੰਡੇ ਦੇ ਕਿੰਨੇ ਕਿੰਨੇ ਪਿੰਡ ਦੇ ਜਾਣਿਆ ਕਿ ਸੁਲਫੇ ਸੂਟਾ ਦੇ ਲੌੜੇ ਮੁੰਡੇ ਮਿਹਨਤਾ ਲੌੜੇ ਆ ਜਦ ਵਿੱਚ ਗਰਾਉਂਡ ਦੇ ਅੱਗੇ ਆਪਣੇ ਯੋਰ ਵਕਾਉਂਦੇ ਆ ਕਿ ਤੱਕੀ ਬਾਣਾ ਲੱਗੇ ਇਹ ਬਾਦਿਆ ਸਾਨੂੰ ਸੋਰ ਪਿੰਡ ਦਾ ਸੋਨੂੰ ਫਾਇਦਾ ਕਰੇ ਪਹਿਲਵਾਨਾਂ ਨੂੰ ਉਧਰ ਦੋ ਪੰਚਾਇਤਾਂ ਦਾ ਸਨਾ ਕਬੂਤਰ ਜੀ ਜਦੋਂ ਦੋ ਦੋ ਕਬੱਡੀਆਂ ਰਹਿ ਜਾਂਦੇ ਸਾਲੋ ਸ਼ੁਰੂ ਹੋ ਗਏ ਮੈਨੂੰ ਲੱਗਦਾ ਇੱਕ ਇੱਕ ਰੇਡ ਬਾਕੀ ਹੈ ਪ੍ਰਗਟ ਸਿੰਘ ਜੀ ਏਸੀ ਵਿੰਗ ਦੇ ਪਰਮਾਨ ਉਹ ਵੀ ਅਨੰਦ ਮਾਰ ਰਿਹਾ ਬਾ ਖੇਡ ਕਬੱਡੀ ਦਾ ਪ੍ਰਗਟ ਸਿੰਘ ਥੋੜਾ ਪਿੱਛੇ ਹਟਦੀਏ ਲਓ ਸਾਹਮਣੇ ਰੇਡ ਪਾਉਣ ਲਈ ਗੱਪਰੂ ਵਧਿਆ ਹੋਇਆ ਮੇਰੇ ਮਿੱਤਰੋ ਜੋਰ ਲੱਗਿਆ ਹੋਇਆ ਹੈ ਪਰ ਸਾਹਮਣੇ ਕੀ ਫੈਸਲੇ ਹੈ ਦੱਸੇ ਜਾਣਗੇ ਨੰਬਰ ਬੁੱਡੀ ਪਿੰਡ ਵਾਲਾ ਰੇਡ ਪਾ ਰਿਹਾ ਮੇਰੇ ਮਿੱਤਰੋ ਚਾਰ ਤਿਆਰ ਪਰ ਤਿਆਰ ਨੇ ਤਾਨ ਤਨ ਬਾਬਾ ਸੈਣ ਭਜਤਰੀਆਂ ਦਾ ਅਧ ਪ੍ਰਕਾਸ਼ ਗੁਰੂਪ ਦਿਹਾੜਾ ਬਣਾਇਆ ਜਾ ਰਿਹਾ ਹੈ ਲਓ ਸਾਹਮਣੇ ਜਨਮ ਦਿਹਾੜਾ ਬਾਬਾ ਜੀ ਦਾ ਬਣਾਇਆ ਜਾ ਰਿਹਾ ਸਾਡੇ ਉਹ ਜਨਮ ਦਿਹਾੜਾ ਜੱਜ ਮਾਸਟਰ ਜੀ ਤੈਨੂੰ ਪਤਾ ਹੈ ਜਿੰਨਾਂ ਨੂੰ ਲੱਕੀ ਪਾਇਆ ਫਿਰ ਰਾ ਬੋਉਂਦੇ ਲੱਗੂ ਕਿੱਥੇ ਸਰਪੰਚ ਸਾਹਿਬ ਗਲੰਡਰ ਸਿੰਘ ਬਿੱਟੂ ਜੀ ਮੈਂਬਰ ਸਾਹਿਬ ਹੈਪੀ ਦਿੱਲੀ ਸਾਹਿਬ ਜੀ ਕਿੱਥੇ ਖੇਡ ਮਿਲਦੀ ਹੈ ਲੱਗੂ ਸੱਚੇ ਪਾਸ਼ਾ ਮਿਹਰ ਕਰੇ ਇਹਨਾਂ ਖਿਡਾਰੀਆਂ ਉੱਪਰ ਜਿਵੇਂ ਇਹ ਹਾਸ ਤੇ ਖੇਡਦੇ ਅੱਜ ਘਰਾਂ ਤੋਂ ਚੱਲ ਕੇ ਆਏ ਅਜੈਬ ਮਢਾਰੇ ਵਾਲਿਆਂ ਲੱਗੂ ਸੱਚੇ ਪਾਸ਼ਾ ਚੜ੍ਹਦੀ ਕਲਾ ਬਖਸ਼ੇ ਪਰ ਸਾਹਮਣੇ ਟੱਚ ਡਬਾਉਂ ਗੁਰਲਾਲ 16 ਵਾਲਾ ਦੋ ਕਦਮ ਮੇਰੇ ਵੱਲ ਨੂੰ ਚੱਲ ਗਿਆ 16 ਵਾਲਾ ਗੁਰਲਾਲ ਮਾਝੇ ਦਾ ਬੱਧਰ ਸ਼ੇਰ ਲਓ ਵੀ 16 ਵਾਲਾ ਗੁਰਲਾਲ ਦੋ ਕਦਮ ਵੱਡੇ ਵੀਰ ਐਨੂੰ ਚੱਲ ਗਿਆ ਕੋਈ ਗਰਾਊਂਡ ਇੱਕ ਆਪਾਂ ਮਾਝਾ ਕਬੱਡੀ ਅਪਡੇਟ ਲਿਖ ਕੇ ਪਾਉਂਦਾ ਸੋਨੀ ਛੰਨਾ ਵਾਲਾ ਧੰਨਵਾਦ ਕਰਦੇ ਆ ਤੇਰੀ ਬਹੁਤ ਮਿਹਨਤ ਹੈ ਲਓ ਵੀ ਛੰਨਾ ਵਾਲਿਆ ਜਿਹੜੀ ਤੂੰ ਕਬੱਡੀ ਅਪਡੇਟ ਲਿਖਦਾ ਪੋਸਟਰ ਵੀ ਬਣਾਉਣਾ ਮੈਂ ਜ਼ਰੂਰ ਬੇਨਤੀ ਕਰੂੰਗਾ ਕਬੱਡੀ ਦੇ ਪ੍ਰਮੋਟਰਾਂ ਨੂੰ ਕਿ ਇਹਦੀ ਵੀ ਜ਼ਰੂਰ ਬਾਤ ਫੜੀ ਜਾਵੇ ਸੋਨੀ ਸ਼ੰਨਾ ਵਾਲਾ ਬਹੁਤ ਮਿਹਨਤ ਪੜਕੇ ਦੇ ਚਾਰ ਵਜੇ ਜਾਂਦੇ ਆ ਜਦੋਂ ਸਦਾ ਭਰਾ ਇੰਨੀ ਮਿਹਰਤ ਕਰਦਾ ਸੋਨੀ ਸ਼ੰਨਾ ਵਾਲਾ ਜੇ ਕਿਸੇ ਦੀ ਸ਼ਾਨ ਦੇ ਕਲਾਬ ਬੋਲਿਆ ਜਾਵੇ ਰਾਗਰੂਤੀ ਸੰਗਤ ਮਾਫ਼ ਕਰੇ ਵਾਈਕੋ